ਉਹ ਅਸੀਂ ਕਹਿ ਦਿੰਦੇ ਗੈਸਟ੍ਰਾਈਟਿਸ ਹੁੰਦਾ ਕਿ ਇਹ ਗੈਸਟ੍ਰਿਕ ਅਲਸਰ ਹੁੰਦੇ ਆ ਪੇਟ 'ਚ, ਜਿਹਨੂੰ ਅਸੀਂ ਸੋਜ ਕਹਿੰਦੇ ਆ, ਪੇਟ 'ਚ ਛਾਲੇ ਕਹਿ ਦਿੰਦੇ ਆ।
ਜੀ। ਜੀ।
ਲੋਕੀ ਸਭ ਤੋਂ ਜ਼ਿਆਦਾ ਕਾਮਨ ਉਹਨੂੰ ਲੈਂਦੇ ਆ। ਉਹ ਹੁੰਦੀ ਉਦੋਂ ਆ ਜਦੋਂ ਐਸਿਡ ਬਣਦਾ ਸਾਡੇ।
ਜੀ। ਓਕੇ।
ਹਾਂ, ਐਸਿਡ ਨੂੰ ਅਸੀਂ ਕੁਝ ਵੀ ਨਹੀਂ ਸਮਝਦੇ, ਪਰ ਉਹ ਜਦੋਂ ਬਣਦਾ ਰਹਿੰਦਾ ਪੰਜ ਸੱਤ ਸਾਲ ਵਿੱਚ, ਉਹ ਇੰਨਾ ਬੁਰਾ ਹਾਲ ਕਰ ਦਿੰਦਾ।
ਓਕੇ। ਜੀ।
ਮਿਰਗੀ ਦੇ ਦੌਰੇ ਵੀ ਉਹ ਤੋਂ ਪੈਂਦੇ ਆ, ਝੁਰੀਆਂ ਆਉਣ ਲੱਗ ਪੈਂਦੀਆਂ, ਬੰਦਾ ਜਲਦੀ ਬੁੱਢਾ ਲੱਗਣ ਲੱਗ ਪੈਂਦਾ, ਸਾਹ ਰੁਕਦਾ ਬੰਦੇ ਦਾ, ਹਨਾ।
ਜੀ। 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 ਜੀ।
ਤੇ ਉਹ ਉਹਦਾ ਇਲਾਜ ਇਸ ਕਰਕੇ ਨਹੀਂ ਹੈਗਾ, ਐਲੋਪੈਥੀ ਵਿੱਚ ਤਾਂ ਮੈਂ ਕਦੀ ਦੇਖਿਆ ਨਹੀਂ ਹੁੰਦਾ, ਤੇ ਆਯੁਰਵੇਦ ਵਿੱਚ ਉਹਦੇ ਸਿੰਪਟਮ ਇੱਦਾਂ ਹੀ ਕਾਮਨ ਜਿਹੇ ਆ ਨਾ, ਪਤਾ ਹੀ ਨਹੀਂ ਲੱਗਦਾ, ਲੋਕੀ ਲਿਵਰ ਵੱਲ ਦੌੜੇ ਫਿਰਦੇ ਆ।
ਅੱਛਾ। ਓਕੇ।
ਹਾਂਜੀ ਹਾਂਜੀ ਐਸਿਡ ਉਹ ਆਪਣੇ ਯੂਰਿਕ ਐਸਿਡ ਦੀ ਦਵਾਈਆਂ ਖਾਂਦੇ ਰਹਿੰਦੇ ਆ, ਜਦਕਿ ਯੂਰਿਕ ਐਸਿਡ ਦੀ ਪ੍ਰੋਡਕਸ਼ਨ ਵੀ ਉੱਤੋਂ ਹੀ ਹੁੰਦੀ ਆ।
ਓਕੇ।
ਕੋਈ ਮਰਜ਼ੀ ਮਾਰ।
ਜਿਵੇਂ ਹੁਣ ਹਾਰਟ ਦੀ ਪ੍ਰੋਬਲਮ ਲੋਕਾਂ ਦੇ ਵਿੱਚ ਜ਼ਿਆਦਾ ਆਉਂਦੀ ਆ, ਜਿਵੇਂ ਕਈ ਵਾਰ ਸਟੰਟ ਪਵਾਉਣ ਨੂੰ ਵੀ ਡਾਕਟਰ ਕਹਿੰਦਾ, ਕਿੱਦਾਂ ਕਿੱਦਾਂ ਦੇ ਪ੍ਰੋਬਲਮ ਆਉਂਦੀ ਜੀ, ਤੇ ਉਹਦਾ ਇਲਾਜ ਵੀ ਹੋ ਜਾਂਦਾ।
ਹਾਂਜੀ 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 ਵਾਲ ਲੀਕ ਹੋ ਜਾਂਦੇ ਆ। ਹਾਂਜੀ, ਬਿਲਕੁਲ ਹੋ ਜਾਂਦਾ ਜੀ।
ਠੀਕ ਆ।
ਬਸ ਉਹਦੇ ਵਿੱਚ ਉਹ ਵੀ ਮੈਂ ਤੁਹਾਨੂੰ ਦੱਸਾਂ, ਉਹ ਵੀ ਐਸਿਡ ਤੋਂ ਹੀ ਸ਼ੁਰੂ ਹੁੰਦਾ।
ਅੱਛਾ।
ਐਸਿਡ ਤਾਂ ਜਿਹੜਾ ਆਯੁਰਵੇਦ ਵਿੱਚ ਹੈ ਨਾ, ਜਿਹੜਾ ਹਾਰਟ ਦਾ ਰੋਗ ਆ, ਉਹ ਵਾਤ ਰੋਗ ਆ।
ਓਕੇ।
ਵਾਤ ਮੈਨੇ ਵਾਯੂ।
ਵਾਯੂ, ਠੀਕ ਆ
ਹਾਂਜੀ, ਜਦੋਂ ਬੰਦੇ ਵਿੱਚ ਵਾਯੂ ਦੀ ਵਰਿੱਧੀ ਹੁੰਦੀ ਹੈ ਨਾ, ਉਦੋਂ ਹੀ ਬਲੋਕੇਜ ਪੈਦਾ ਹੁੰਦੀ ਆ।
ਜੀ। ਆਪਾਂ ਇਹ ਗੱਲ ਕਹਿ ਸਕਦੇ ਹਾਂ ਮੇਨ ਮੁੱਦਾ ਆਪਣਾ ਤੇਜ਼ਾਬ ਦਾ ਹੀ ਆ, ਤੇਜ਼ਾਬ ਤੋਂ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ ਹੂੰ।
ਜੇ ਸਾਡਾ ਪੇਟ ਸਹੀ ਰਹੂਗਾ ਨਾ, ਤਾਂ ਫਿਰ ਅਸੀਂ ਹਾਰਟ ਦਾ ਇਲਾਜ ਹੀ ਕਿਉਂ ਕਰਾਉਣਾ, ਬਿਮਾਰੀ ਨਹੀਂ ਕੋਈ ਹੋਣੀ ਹੈਗੀ। ਜਿਹੜੇ ਵੀ ਆਪਣੇ ਪਿੱਤ ਰੋਗ ਹੋ ਗਏ, ਜਿੰਨੇ ਜਿੰਨੇ ਵੀ ਹੋ ਗਏ, ਜਿਹੜੇ ਪਿੱਤ ਵਰਿੱਧੀ ਹੁੰਦੀ ਹੈ, ਜਿਹੜੇ ਜਿੱਦਾਂ ਆਪਣਾ ਜਿਗਰ ਦਾ ਹੋ ਗਿਆ, ਜਿਹਨੂੰ ਅਸੀਂ ਲਿਵਰ ਕਹਿ ਦਿੰਦੇ ਆ, ਹੈਪਾਟਾਈਟਸ ਕਾਲਾ ਪੀਲੀਆ ਹੋ ਗਿਆ, ਤੇ ਜੋੜਾਂ ਦਾ ਦਰਦ ਹੋ ਗਿਆ, ਗਠੀਆ ਹੋ ਗਿਆ, ਆਰ ਏ ਫੈਕਟਰ ਜਿਹਨੂੰ ਅਸੀਂ ਪੋਜ਼ੀਟਿਵ ਕਹਿ ਦਿੰਦੇ ਆ, ਗੈਸਟ੍ਰਾਈਟਸ ਹੋ ਗਿਆ, ਕਿਡਨੀ ਦੇ ਹੋ ਗਏ, ਕਿਡਨੀ ਦੀ ਪ੍ਰੋਬਲਮ ਹੋ ਗਈ, ਕਿਸੇ ਦੇ ਆਪਣਾ ਗਦੂਦਾਂ ਆ, ਹਰਨੀਆਂ ਤੱਕ ਦਾ ਅਸੀਂ ਇਲਾਜ ਕਰ ਦਿੰਦੇ ਆ, ਤੇ ਹਰਨੀਆਂ ਵਾਲੇ ਬੰਦੇ ਨੂੰ ਦੋ ਦਿਨਾਂ ਵਿੱਚ ਫਰਕ ਪਊਗਾ।
ਜੀ। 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 ਓਕੇ। ਦੋ ਦਿਨਾਂ ਦੇ ਵਿੱਚ ਫਰਕ।
ਦੋ ਦਿਨਾਂ ਵਿੱਚ। ਸਾਰੇ ਡਾਕਟਰ ਕਹਿੰਦੇ ਆ ਜੀ ਕਿ ਆਯੁਰਵੈਦਿਕ ਦਵਾਈਆਂ ਦਾ ਸਾਈਡ ਇਫੈਕਟ ਨਹੀਂ ਹੁੰਦਾ।
ਜੀ। ਜੀ।
ਮੰਨ ਲਿਆ ਨਹੀਂ ਹੁੰਦਾ, ਹੁਣ ਤੁਸੀਂ ਸਮਝ ਲਓ ਜ਼ਹਿਰ ਹੈ, ਸਮਝ ਲਓ ਉਹਦਾ ਕੋਈ ਸਾਈਡ ਇਫੈਕਟ ਨਹੀਂ ਆ, ਉਹਨੂੰ ਤੁਸੀਂ ਪੀ ਲਿਆ, ਉਹਨੇ ਆਪਣਾ ਅਸਰ ਤਾਂ ਦੇਣਾ ਨਾ, ਇਫੈਕਟ ਤਾਂ ਹੈਗਾ ਨਾ।
ਜੀ। ਹੂੰ। ਜੀ। ਹੂੰ। ਦੇਣਾ ਇਫੈਕਟ ਹੈਗਾ
ਤੇ ਜੇ ਅਸੀਂ ਕਿਸੇ ਨੂੰ ਗਲਤ ਦਵਾਈ ਆਯੁਰਵੇਦ ਹੀ ਦੇ ਦਿੱਤੀ ਆ, ਉਹਨਾਂ ਵੀ ਬੰਦਾ ਬਿਮਾਰ ਹੋ ਸਕਦਾ।
ਜੀ। ਓਕੇ।
ਹਾਂ, ਇਫੈਕਟ ਤਾਂ ਆਪਣਾ ਉਹਨੇ ਦੇਣਾ ਹੈ ਨਾ।
ਜੀ ਜੀ ਜੀ।
ਹਾਂ ਇਹ- ਹਾਂ ਹਾਂ ਸਾਈਡ ਇਫੈਕਟ ਜ਼ਿਆਦਾਤਰ ਦਵਾਈਆਂ ਤੇ ਨਹੀਂ ਹੈਗੇ ਆ ਸਾਈਡ ਇਫੈਕਟ, ਪਰ ਆਪਾਂ ਜੇ ਗਲਤ ਦਵਾਈ ਕਿਸੇ ਮਰੀਜ਼ ਨੂੰ ਦੇ ਦਿੱਤੀ ਆ ਤਾਂ ਉਹ ਬਿਮਾਰ ਹੋ ਸਕਦਾ, ਕਿਉਂਕਿ ਜਦੋਂ ਬੰਦਾ ਜੰਮਦਾ ਆ ਉਹਨੂੰ ਕੋਈ ਬਿਮਾਰੀ ਤਾਂ ਨਹੀਂ ਹੁੰਦੀ ਨਾ, ਬਾਅਦ 'ਚ ਹੀ ਹੁੰਦੀ ਨਾ ਬਿਮਾਰੀ।
ਇਫੈਕਟ ਦੇਣਾ ਵਾ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਜੀ। ਨਹੀਂ ਹੁੰਦੀ, ਬਾਅਦ ਚ ਹੁੰਦੀ
ਅਸੀਂ ਇੱਕ ਵਾਰ ਠੀਕ ਕਰ ਦੇਣਾ, ਜੀਣ ਦਾ ਤਰੀਕਾ ਦੱਸਣਾ, ਮੁੜ ਕੇ ਫਿਰ ਬੰਦਾ ਬਿਮਾਰ ਨਹੀਂ ਹੋਊਗਾ ਸਾਡੇ ਰਸਤੇ ਤੋਂ।
ਜੀ, ਮੁੜ ਕੇ ਬਿਮਾਰ ਨਹੀਂ ਹੁੰਦਾ। ਲਓ ਜੀ।
ਤੇ ਦੂਜੀ ਗੱਲ ਜੀ, ਇੱਕ ਲਕੋਰੀਏ ਦੀ ਪ੍ਰੋਬਲਮ ਬਹੁਤ ਆਉਂਦੀ ਆ, P C O D, P C O S, ਇਹ ਲੇਡੀਜ਼ ਨੂੰ ਪ੍ਰੋਬਲਮ ਬਹੁਤ ਆਉਂਦੀ ਆ, ਉਹਦਾ ਇਲਾਜ ਅਸੀਂ ਪੂਰਾ ਕਰਦੇ।
ਅੱਛਾ। ਜੀ। ਓਕੇ।
ਦੂਜਾ ਜਿਹੜਾ ਗੁਪਤ ਰੋਗਾਂ ਦਾ ਇਲਾਜ, ਕਿਉਂਕਿ ਉਹਦਾ ਮੈਂ ਜ਼ਿਆਦਾ ਤਾਂ ਨਹੀਂ ਦੱਸਦਾ ਕਿ ਮਾਰਕੀਟ ਵਿੱਚ ਬਹੁਤ ਅਫਵਾਹਾਂ ਫੈਲੀਆਂ ਆ, ਤੇ ਇਸ ਕਰਕੇ ਹੈ ਨਾ ਉਹਦਾ ਇਲਾਜ ਵੀ ਅਸੀਂ ਕਰੀਦਾ।
ਜੀ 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 ਜੀ।
ਤੇ ਪੱਥਰੀ ਦੀ ਦਵਾਈ ਆ, ਪਿੱਤੇ ਦੀ ਪੱਥਰੀ ਦੀ, ਉਹ ਅਸੀਂ ਫ੍ਰੀ ਦੇਈਦੀ।
ਓਕੇ। ਕੋਈ ਬਿਮਾਰੀ ਇਹੋ ਜਿਹੀ ਹੈ ਨਹੀਂ ਜਿਹਦਾ ਇਲਾਜ ਨਹੀਂ ਕਰਦੇ ਨਾ, ਹਰੇਕ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਤੁਹਾਡਾ ਇੱਥੇ ਹੀ ਹੋਣਾ ਬਾਈ।
ਹਾਂਜੀ।
ਅਸੀਂ ਮਿੱਤਰੋ ਇਸ ਟਾਈਮ ਹੁਸ਼ਿਆਰਪੁਰ ਦੇ ਵਿੱਚ ਆ, ਹੁਸ਼ਿਆਰਪੁਰ ਦੀਆਂ ਸੜਕਾਂ, ਇਸ ਟਾਈਮ ਅਸੀਂ ਸ਼ਹਿਰ ਦੇ ਵਿੱਚ ਆ।
ਤੇ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਜਾਊਂਗਾ, ਜਿੰਨੇ ਦਰਸ਼ਕ ਇਹ ਵੀਡੀਓ ਦੇਖ ਰਹੇ ਹਨ ਸਾਰਿਆਂ ਦਾ ਫਾਇਦਾ ਹੋਊਗਾ ਤੇ ਤੁਹਾਡੇ ਰਿਸ਼ਤੇਦਾਰਾਂ, ਤੁਹਾਡੇ ਯਾਰਾਂ ਮਿੱਤਰਾਂ ਦਾ ਇਹ ਵੀਡੀਓ ਸ਼ੇਅਰ ਕਰੋਗੇ, ਕਿਉਂਕਿ ਸਾਰਿਆਂ ਦਾ ਫਾਇਦਾ ਹੋਣ ਵਾਲਾ। ਪੈਂਤੀ ਸਾਲਾਂ ਤੋਂ ਹੁਸ਼ਿਆਰਪੁਰ ਦੇ ਵਿੱਚ ਮਿੱਤਰੋ ਇੱਕ ਕਲੀਨਿਕ ਚੱਲ ਰਿਹਾ, ਪੈਂਤੀ ਸਾਲਾਂ ਤੋਂ ਆਯੁਰਵੇਦ ਦਾ ਕਲੀਨਿਕ ਆ, ਉੱਥੇ ਮੈਂ ਤੁਹਾਨੂੰ ਲੈ ਕੇ ਚੱਲਿਆ। ਇਹ ਬੰਦੇ ਦਾਵਾ ਕਰਦੇ ਆ ਵੀ ਜੇ ਤੁਹਾਡੀਆਂ ਕਿਡਨੀਆਂ ਦੀ ਕੋਈ ਡਾਇਲਸਿਸ ਹੁੰਦੀ ਆ, ਵੀ ਕਿਡਨੀਆਂ ਦੀ ਪ੍ਰੋਬਲਮ ਆ, ਮਹੀਨੇ ਦੇ ਵਿੱਚ ਕਿਡਨੀਆਂ ਦੀ ਡਾਇਲਸਿਸ ਹਟਾ ਦੇਣਗੇ, ਸੱਤ ਮਹੀਨੇ ਦੇ ਵਿੱਚ ਜਮਾਂ ਪ੍ਰੋਬਲਮ ਸੋਲਵ ਆ। ਦੂਜੀ ਗੱਲ, ਜੇ ਕੋਈ ਹਾਰਟ ਦੀ ਪ੍ਰੋਬਲਮ ਆ, ਕੋਈ ਲਿਵਰ ਦੀ ਪ੍ਰੋਬਲਮ ਆ, ਸਾਰੀਆਂ ਜੜ ਤੋਂ ਖਤਮ। ਵੀ ਇਹ ਡਾਕਟਰ ਕਹਿੰਦੇ ਬੰਦਾ ਪੌੜੀਆਂ ਨਹੀਂ ਚੜ੍ਹਦਾ, ਹਫ਼ਤੇ ਦੇ ਵਿੱਚ ਬੰਦਾ ਪੌੜੀਆਂ ਚੜ੍ਹਨ ਲੱਗ ਜੂਗਾ, ਐਡਾ ਦਮ ਇਹ ਬੰਦੇ ਰੱਖਦੇ ਆ। ਮੈਂ ਸੁਣਿਆ, ਜਾ ਕੇ ਪਤਾ ਲੱਗੂ ਵੀ ਇਹ ਗੱਲਾਂ ਸੱਚੀਆਂ ਕਿ ਝੂਠੀਆਂ। ਇੱਕ ਗੱਲ ਹੋਰ ਆ, ਜਿਵੇਂ ਗੈਸਟ੍ਰਾਈਟਸ ਹੋ ਜਾਂਦੇ ਆ, ਜਿਹੜੇ ਪੇਟ ਦੇ ਵਿੱਚ ਛਾਲੇ ਹੋ ਜਾਂਦੇ, ਜਿਹ ਤੋਂ ਨੱਬੇ ਬਿਮਾਰੀਆਂ ਹੋਰ ਪੈਦਾ ਹੁੰਦੀਆਂ, ਉਹ ਵੀ ਬਿਲਕੁਲ ਠੀਕ ਕਰ ਦਿੰਦਾ। ਲਕੋਰੀਆ ਦਾ ਇਲਾਜ ਹੋ ਜਾਂਦਾ ਇੱਥੇ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਮਿੱਤਰੋ, ਵੀ ਕੁੱਲ ਮਿਲਾ ਕੇ ਕੋਈ ਨਾ ਕੋਈ ਪ੍ਰੋਬਲਮ ਹਰੇਕ ਬੰਦੇ ਨੂੰ ਅੱਜ ਕੱਲ੍ਹ ਹੈਗੀ ਹੋਈ ਆ। ਸੋ ਮੈਂ ਉੱਥੇ ਲੈ ਕੇ ਚੱਲਿਆ। ਅੱਗੇ ਤਾਂ ਆਪਾਂ ਬਹੁਤ ਵੀਡੀਓ ਪਾਉਣਾ ਵੀ ਆਹ ਦੇਖੋ ਮਿੱਤਰੋ, ਆਹ ਦੇਖੋ। ਅੱਜ ਮੈਂ ਤੁਹਾਨੂੰ ਦਿਖਾ ਰਿਹਾ ਵੀ ਆਹ ਦੇਖੋ ਮਿੱਤਰੋ, ਇਹ ਵੀਡੀਓ ਹਰੇਕ ਬੰਦੇ ਦੇ ਭਲੇ ਦੀ ਆ। ਜੇ ਤੁਹਾਨੂੰ ਕੋਈ ਇਹਨਾਂ ਦੇ ਵਿੱਚੋਂ ਰੱਬ ਨਾ ਕਰੇ, ਚੰਗੀ ਗੱਲ ਆ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਤੁਸੀਂ ਉਹ ਬੰਦੇ ਨੂੰ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ ਜਿਹੜਾ ਕੋਈ ਕਿਸੇ ਵੀ ਪ੍ਰੋਬਲਮ ਦੇ ਨਾਲ ਜੂਝ ਰਿਹਾ। ਆਪਾਂ ਤਾਂ ਕਹਿੰਦੇ ਆ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ, ਕੋਈ ਬਿਮਾਰੀ ਨਾ ਲੱਗੇ, ਬੰਦਾ ਤੰਦਰੁਸਤ ਰਹੇ। ਪਰ ਫਿਰ ਵੀ ਇਹੋ ਜਿਹੇ ਬੰਦੇ ਇਹੋ ਜਿਹੇ ਬੰਦੇ ਬੈਠੇ ਆ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜਿਹੜੇ ਬੰਦੇ ਤੁਹਾਨੂੰ ਠੀਕ ਕਰ ਦੇਣਗੇ ਆਯੁਰਵੇਦ ਦੇ ਨਾਲ, ਕੋਈ ਤੁਹਾਨੂੰ ਆਪਰੇਸ਼ਨ ਕੁਛ ਕਰਾਉਣ ਦੀ ਲੋੜ ਨਹੀਂ। ਮੇਰੇ ਨਾਲ ਬਣੇ ਰਹੋ, ਆਜੋ ਆਪਾਂ ਲੈ ਕੇ ਚੱਲਦੇ ਆਂ। ਲਓ ਵੀ ਮਿੱਤਰੋ, ਆਖਿਰਕਾਰ ਪਹੁੰਚ ਹੀ ਗਏ ਬਾਈ। ਆਹ ਦੇਖੋ, ਆਹਾ, ਇੱਥੇ ਪਹੁੰਚਣਾ ਤੁਸੀਂ ਸਾਰਿਆਂ ਨੇ ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ। ਆਪਾਂ ਬਾਈ ਨਾਲ ਮਿਲਾਉਣੇ ਆ, ਆਜੋ ਆਜੋ ਅੰਦਰ ਚੱਲਦੇ ਆਂ ਤੇ ਤੁਹਾਨੂੰ ਮੈਂ ਮਿਲਾਉਣਾ ਡਾਕਟਰ ਸਾਹਿਬ ਨਾਲ। ਹਰੇਕ ਤਰ੍ਹਾਂ ਦਾ ਇਲਾਜ ਇੱਥੇ ਹੋਊਗਾ, ਹਰੇਕ ਤਰ੍ਹਾਂ ਦਾ, ਕਿਸੇ ਤਰ੍ਹਾਂ ਦੀ ਮਰਜ਼ੀ ਦਿਮਾਗ ਦੇ ਵਿੱਚ ਸੋਚੋ, ਹਰੇਕ ਤਰ੍ਹਾਂ ਦਾ ਹੋਊਗਾ। ਵੀਰੇ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ? ਬਹੁਤ ਵਧੀਆ, ਤੁਸੀਂ ਸੁਣਾਓ?
ਪਹਿਲਾਂ ਤਾਂ ਵੀਰੇ ਮੈਨੂੰ ਇਹ ਦੱਸੋ ਵੀ ਆਪਣਾ ਕਿੰਨੇ ਟਾਈਮ ਦਾ ਇਹ ਕਲੀਨਿਕ ਚੱਲ ਰਿਹਾ?
ਇਹ ਵੀਰੇ ਕਲੀਨਿਕ ਪਿਛਲੇ ਪੈਂਤੀ ਸਾਲ ਤੋਂ ਚੱਲਦਾ ਪਿਆ।
ਪੈਂਤੀ ਸਾਲ ਤੋਂ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ, ਇਹ ਮੇਰੇ ਫਾਦਰ ਸਾਹਿਬ ਨੇ, ਇਹ ਐਕਸੀਡੈਂਟਲੀ ਦੁਨੀਆ 'ਚ ਨਹੀਂ ਰਹੇ ਅਤੇ ਪੈਂਤੀ ਸਾਲ ਤੋਂ ਇਹਨਾਂ ਨੇ ਇੱਥੇ ਸਥਾਪਨਾ ਕੀਤੀ ਸੀ ਕਲੀਨਿਕ ਦੀ ਅਤੇ ਆਯੁਰਵੇਦ ਦੇ ਬਹੁਤ ਵੱਡੇ ਪ੍ਰੇਮੀ ਸੀਗੇ।
ਇਹ ਬਈ ਤੁਹਾਡੇ ਫਾਦਰ ਸਾਹਿਬ ਨੇ ਚਲਾਇਆ ਸੀ? ਓਕੇ, ਅੱਛਾ, ਇਹਨਾਂ ਦੀ ਫੋਟੋ ਲੱਗੀ ਹੈ। ਅੱਛਾ ਜੀ, ਓਕੇ। ਇਹ ਸਾਰਾ ਜਿਹੜਾ ਵੀ ਆਪਾਂ ਇਲਾਜ ਕਰਦੇ ਹਾਂ ਸਾਰਾ ਆਯੁਰਵੇਦ ਨਾਲ ਹੁੰਦਾ, ਕੋਈ ਅੰਗਰੇਜ਼ੀ ਦਵਾਈ ਤਾਂ ਨਹੀਂ ਇਹਦੇ ਵਿੱਚ ਹੈਗੀ?
ਅਤੇ ਹਾਂਜੀ, ਪੂਰਾ ਪ੍ਰੋਪਰ ਆਯੁਰਵੇਦ। ਨਹੀਂ, ਸਵਾਲ ਹੀ ਪੈਦਾ ਨਹੀਂ ਹੁੰਦਾ, ਸਾਰਾ ਆਯੁਰਵੇਦ ਦੇ ਨਾਲ।
ਸਾਰਾ ਆਯੁਰਵੇਦ। ਤੁਸੀਂ ਇੱਕ ਦਾਅਵਾ ਕਰਦੇ ਹੋ ਵੀ ਆਯੁਰਵੇਦ ਦੇ ਵਿੱਚ ਹਰੇਕ ਤਰ੍ਹਾਂ ਦਾ ਇਲਾਜ। ਹੁਣ ਜਿਵੇਂ ਸਭ ਤੋਂ ਕਹਿ ਦਈਏ ਵੀ ਕਾਮਨ ਬਿਮਾਰੀ ਆ ਜਿਵੇਂ ਕਿਡਨੀ ਦੀ ਹੋ ਗਈ, ਕਿਡਨੀ ਦੇ ਲੋਕ ਡਾਇਲਸਿਸ ਕਰਾਉਂਦੇ ਆ, ਜਾਂ ਹਾਰਟ ਦੀਆਂ ਪ੍ਰੋਬਲਮ ਆ ਗਈਆਂ ਹਨਾ, ਤੇ ਲਿਵਰ ਦੀਆਂ ਪ੍ਰੋਬਲਮ ਆ ਗਈਆਂ।
ਹੂੰ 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 ਹਾਂਜੀ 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 ਗੈਸਟਰਾਈਟਸ ਦੀ।
ਇੱਕ ਤੁਸੀਂ ਉਹ ਜਿਹੜੀ ਪੇਟ ਦੇ ਵਿੱਚ ਛਾਲਿਆਂ ਵਾਲੀ ਦੱਸੀ ਸੀ, ਉਹਦਾ ਤੁਸੀਂ ਕਹਿੰਦੇ ਇਲਾਜ ਹੀ ਹੈ ਨਹੀਂ ਕੋਈ, ਉਹਦੇ ਪਿੱਛੇ ਕੀ ਗੱਲ ਆ?
ਹਾਂ, ਉਹਦਾ ਐਕਚੁਅਲੀ ਇੱਦਾਂ ਹੈ ਨਾ ਕਿ ਉਹਦੇ ਸਿੰਪਟਮ ਇੱਦਾਂ ਦੇ ਹੁੰਦੇ ਆ ਗੈਸਟਰਾਈਟਸ ਦੇ, ਉਹਦੇ ਅੱਸੀ ਨੱਬੇ ਤਰ੍ਹਾਂ ਦੇ ਸਿੰਪਟਮ ਜਿਹੜੇ ਅਸੀਂ ਲਿਖੇ ਹੋ ਆ, ਉਹਦੇ।
ਸੱਚੀ ਇਲਾਜ ਹੈ ਨਹੀਂ ਉਹਦਾ? ਜੀ।
ਹਾਂਜੀ ਹਾਂਜੀ, ਉਹ ਅਸੀਂ ਕਹਿ ਦਿੰਦੇ ਗੈਸਟ੍ਰਾਈਟਿਸ ਹੁੰਦਾ ਕਿ ਇਹ ਗੈਸਟ੍ਰਿਕ ਅਲਸਰ ਹੁੰਦੇ ਆ ਪੇਟ 'ਚ, ਜਿਹਨੂੰ ਅਸੀਂ ਸੋਜ ਕਹਿ ਦਿੰਦੇ ਆ, ਪੇਟ 'ਚ ਛਾਲੇ ਕਹਿ ਦਿੰਦੇ ਆ। ਲੋਕੀ ਸਭ ਤੋਂ ਜ਼ਿਆਦਾ ਕਾਮਨ ਉਹਨੂੰ ਲੈਂਦੇ ਆ। ਉਹ ਹੁੰਦੀ ਉਦੋਂ ਆ ਜਦੋਂ ਐਸਿਡ ਬਣਦਾ ਸਾਡੇ।
ਓਕੇ।
ਹਾਂ, ਐਸਿਡ ਨੂੰ ਅਸੀਂ ਕੁਝ ਵੀ ਨਹੀਂ ਸਮਝਦੇ, ਪਰ ਉਹ ਜਦੋਂ ਬਣਦਾ ਰਹਿੰਦਾ ਪੰਜ ਸੱਤ ਸਾਲ ਵਿੱਚ, ਉਹ ਇੰਨਾ ਬੁਰਾ ਹਾਲ ਕਰ ਦਿੰਦਾ।
ਓਕੇ।
ਮਿਰਗੀ ਦੇ ਦੌਰੇ ਵੀ ਉੱਤੋਂ ਪੈਂਦੇ ਆ, ਝੁਰੀਆਂ ਆਉਣ ਲੱਗ ਪੈਂਦੀਆਂ, ਬੰਦਾ ਜਲਦੀ ਬੁੱਢਾ ਲੱਗਣ ਲੱਗ ਪੈਂਦਾ, ਸਾਹ ਰੁਕਦਾ ਬੰਦੇ ਦਾ ਹਨਾ।
ਜੀ। ਜੀ।
ਤੇ ਉਹ ਉਹਦਾ ਇਲਾਜ ਇਸ ਕਰਕੇ ਨਹੀਂ ਹੈਗਾ, ਐਲੋਪੈਥੀ ਵਿੱਚ ਤਾਂ ਮੈਂ ਕਦੀ ਦੇਖਿਆ ਨਹੀਂ ਹੁੰਦਾ, ਤੇ ਆਯੁਰਵੇਦ ਵਿੱਚ ਉਹਦੇ ਸਿੰਪਟਮ ਇੰਦਾ ਇਹ ਕਾਮਨ ਜਿਹੇ ਆ ਨਾ, ਪਤਾ ਹੀ ਨਹੀਂ ਲੱਗਦਾ, ਲੋਕੀ ਲੀਵਰ ਵੱਲ ਦੌੜੇ ਫਿਰਦੇ ਆ।
ਓਕੇ।
ਹਾਂਜੀ ਹਾਂਜੀ, ਐਸਿਡ ਆਪਣੇ ਯੂਰਿਕ ਐਸਿਡ ਦੀ ਦਵਾਈਆਂ ਖਾਂਦੇ ਰਹਿੰਦੇ ਆ, ਜਦਕਿ ਯੂਰਿਕ ਐਸਿਡ ਦੀ ਪ੍ਰੋਡਕਸ਼ਨ ਵੀ ਉੱਤੋਂ ਹੀ ਹੁੰਦੀ ਆ।
ਓਕੇ।
ਸਾਰੀ ਪ੍ਰੋਬਲਮ ਆ ਜਿਹੜੀ ਮੇਨ ਜੜ੍ਹ ਆ ਕੈਂਸਰ ਤੱਕ, ਉਹ ਐਸਿਡ ਦੀ ਵੱਧ ਪ੍ਰੋਡਕਸ਼ਨ ਕਰਕੇ ਹੁੰਦਾ ਆ, ਤਾਂ ਉਹ ਪੇਟ ਤੋਂ ਹੀ ਸ਼ੁਰੂ ਹੁੰਦੀ ਹੈ।
ਓਕੇ। ਜਿਹਨੂੰ ਕਹਿੰਦੇ ਤੇਜ਼ਾਬ ਬਣਦਾ, ਜਿਹਨੂੰ ਲੋਕ ਹਲਕੇ ਦੇ ਵਿੱਚ ਲੈ ਬਾਈ ਤੇਜ਼ਾਬ ਬਣਦਾ ਜੇ ਤੁਹਾਡੇ, ਉਹਨੂੰ ਹਲਕੇ ਦੇ ਵਿੱਚ ਨਾ ਲਿਓ, ਉਹ ਤੋਂ ਨੱਬੇ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ।
ਤੇਜ਼ਾਬ ਬਣਦਾ ਜਿਹਨੂੰ ਬਹੁਤ ਜ਼ਿਆਦਾ ਹਲਕੇ ਚ ਲੈ ਜਾਂਦੇ ਆ। ਬਿਲਕੁਲ, ਉਹ ਵੀ ਬਹੁਤ ਘਾਤਕ ਘਾਤਕ ਬਿਮਾਰੀਆਂ।
ਲਓ।
ਹਾਂਜੀ।
ਤੇ ਇਹਦਾ ਇਲਾਜ ਆਪਣੇ ਕੋਲ ਹੈਗਾ?
ਬਿਲਕੁਲ ਪ੍ਰੋਪਰ ਪ੍ਰੋਪਰ ਇਲਾਜ ਹੈ।
ਪ੍ਰੋਪਰ ਇਲਾਜ, ਕਿੰਨੇ ਕੁ ਟਾਈਮ ਦੇ ਵਿੱਚ ਇਹਦਾ ਇਲਾਜ ਹੋ ਜਾਂਦਾ?
ਇਹ ਜਲਦੀ ਮੈਂ ਤੁਹਾਨੂੰ ਦੱਸਦਾ, ਇਹ ਬਿਮਾਰੀ ਹੈ ਨਾ ਜਲਦੀ ਕਿਤੇ ਹੁੰਦੀ ਨਹੀਂ।
ਓਕੇ।
ਕਿਉਂਕਿ ਐਸਿਡ ਪ੍ਰੋਡਕਸ਼ਨ ਜਦੋਂ ਅਸੀਂ ਜ਼ਿਆਦਾ ਹੀ ਵਧਣ ਲੱਗ ਪੈਂਦੀ ਨਾ, ਉਦੋਂ ਪੇਟ 'ਚ ਛਾਲੇ ਹੁੰਦੇ ਆ ਸਾਡੇ।
ਜੀ
ਤੇ ਇਹ ਹੁੰਦਾ ਵੀ ਘੱਟੋ ਘੱਟ ਨਹੀਂ ਦਸ ਬਾਰਾਂ ਸਾਲ ਲੱਗ ਜਾਂਦੇ ਆ ਬਿਮਾਰੀ ਪੈਦਾ ਹੁੰਦੇ ਹੁੰਦੇ।
ਅੱਛਾ, ਇੰਨਾ ਟਾਈਮ?
ਹਾਂਜੀ ਹਾਂਜੀ ਹਾਂ ਹਾਂਜੀ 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 ਤੁਸੀਂ ਕਹਿ ਲਓ ਕਿ ਚਾਰ ਜਾਂ ਪੰਜ ਮਹੀਨੇ ਤਾਂ ਲੱਗਦੇ ਹੀ ਆ। ਕੋਈ ਜ਼ਿਆਦਾ ਵਿਗੜਿਆ ਕੇਸ ਹੋਵੇ ਤੇ ਛੇ ਸੱਤ ਮਹੀਨੇ ਲੈ ਜਾਂਦਾ ਆ ਗੈਸਟ੍ਰਾਈਟਸ ਠੀਕ ਕਰਨ ਨੂੰ।
ਠੀਕ ਆ।
ਹਾਂਜੀ, ਇਹ ਉਹ ਬਿਮਾਰੀ ਆ, ਇਹ ਉਹ ਬਿਮਾਰੀ ਆ ਜਿਹਦਾ ਲਿਵਰ ਹੈ ਨਾ ਇੱਕੋ ਵਾਰ ਬੰਦੇ ਨੂੰ ਹਸਪਤਾਲ ਪਹੁੰਚਾ ਦਿੰਦਾ ਖਰਾਬ ਹੋਵੇ। ਇਹ ਉਹ ਬਿਮਾਰੀ ਆ ਜਿਹੜੀ ਬੰਦੇ ਨੂੰ ਰੜਕਾਂਦੀ ਆ, ਬੰਦੇ ਨੂੰ ਪਤਾ ਨਹੀਂ ਲੱਗਦਾ ਮੇਰੇ ਨਾਲ ਹੁੰਦਾ ਕੀ ਪਿਆ।
ਓਕੇ।
ਹਾਂਜੀ।
ਹੌਲੀ ਹੌਲੀ ਅੰਦਰ ਵੱਧਦੀ।
ਹਾਂਜੀ ਹਾਂਜੀ, ਬੰਦਾ ਪਰੇਸ਼ਾਨ ਹੀ ਇੰਨਾ ਰਹਿੰਦਾ, ਡਿਪਰੈਸ਼ਨ ਤੱਕ ਐਸਿਡ ਤੋਂ ਹੁੰਦਾ। ਉਹਨੂੰ ਕਹਿੰਦੇ ਆ ਐਸਿਡ ਜਦੋਂ ਰਿਫਲਕਸ ਹੁੰਦਾ, ਉੱਤੇ ਵੱਲ ਨੂੰ ਆਉਂਦਾ ਨਾ, ਉਦੋਂ ਹੀ ਮਿਰਗੀ ਦਾ ਦੌਰਾ ਵੀ ਪੈਂਦਾ ਆ।
ਓਕੇ।
ਹਾਂਜੀ, ਉਦੋਂ ਹੀ ਡਿਪਰੈਸ਼ਨ ਹੁੰਦਾ, ਐਂਗਜ਼ਾਇਟੀ ਹੁੰਦੀ ਆ, ਕਈਆਂ ਛਾਤੀ ਭਾਰੀ ਹੋ ਜਾਂਦੀ। ਤੁਸੀਂ ਦੇਖਿਆ ਹੋਣਾ ਐਂਗਜ਼ਾਇਟੀ ਵਿੱਚ ਹੁੰਦਾ ਕਿ ਉਹ ਐਸਿਡ ਇੱਥੇ ਜਮ੍ਹਾਂ ਹੋ ਜਾਂਦਾ ਆ ਕੇ।
ਜੀ।
ਜਦੋਂ ਉੱਤੇ ਨੂੰ ਆਉਂਦਾ ਐਸਿਡ, ਤੇ ਜਿੱਥੇ ਐਸਿਡ ਨੇ ਜਾਣਾ ਉੱਥੇ ਭਾਰੀਪਨ ਫੀਲ ਹੁੰਦਾ ਫਿਰ ਬੰਦੇ ਨੂੰ।
ਤੇ ਇਹ ਆਪਣੇ ਕੋਲ ਹੁਣ ਸਾਰੀਆਂ ਦਵਾਈਆਂ ਪਈਆਂ ਤਕਰੀਬਨ ਸਾਰੀਆਂ?
ਸਾਰੀਆਂ A to ਇਹ ਅਸੀਂ ਰਾਅ ਮਟੀਰੀਅਲ ਲਿਆਈਦਾ ਆ, ਕਿ ਜਿੱਦਾਂ ਜੜੀਆਂ ਬੂਟੀਆਂ ਰਾਅ ਮਟੀਰੀਅਲ, ਉਹਦੀ ਪ੍ਰੈਪਰੇਸ਼ਨ, ਭਸਮਾਂ ਤੱਕ ਦੀ ਪ੍ਰੈਪਰੇਸ਼ਨ ਸਾਡੀ ਆਪਣੀ ਹੁੰਦੀ ਆ।
ਤੇ ਤੁਸੀਂ ਲਿਆਉਣੇ ਕਿੱਥੋਂ? ਸਾਰੀ ਤੁਹਾਡੀ ਆਪਣੀ ਆ?
ਸਾਰੀ ਆਪਣੀ ਆ। ਜ਼ਿਆਦਾਤਰ ਜਿੱਦਾਂ ਤੁਸੀਂ ਅਬਰਕ ਭਸਮ ਕਹਿ ਲਓ ਜਾਂ ਉਹ ਭਸਮਾਂ ਜਿਹੜੀਆਂ ਆ, ਉਹ ਵੀ ਅਸੀਂ ਤਿਆਰ ਆਪ ਹੀ ਕਰੀਦੀਆਂ। ਉਹ ਬਾਜ਼ਾਰੋਂ ਜ਼ਿਆਦਾਤਰ ਸਾਡੇ ਜਿਹੜੇ ਸਾਰੇ ਯੋਗ ਆਪਣੇ ਆ, ਫਾਰਮੂਲੇਸ਼ਨ ਮੇਰੇ ਫਾਦਰ ਸਾਹਿਬ ਦੀ ਤਿਆਰ ਕੀਤੀ ਹੋਈ।
ਅੱਛਾ, ਉਹਨਾਂ ਦੀ ਤਿਆਰ ਕੀਤੀ। ਮੈਂ ਤਾਂ ਇਹ ਗੱਲ ਸੁਣੀ ਸੀ ਵੀ ਜਿਹੜੇ ਵੈਦ ਹੁੰਦੇ ਆ, ਉਹ ਜਿਵੇਂ ਲੋਕਾਂ ਦੀਆਂ ਕਾਪੀ ਕਰ ਕਰ ਅੱਗੇ ਦੀ ਅੱਗੇ ਬਣਾਈ ਜਾਂਦੇ ਆ, ਇਹ ਤੁਹਾਡੇ ਫਾਦਰ ਸਾਹਿਬ ਨੇ ਆਪ ਤਿਆਰ
ਹਾਂਜੀ ਹਾਂਜੀ, ਉਹ ਦੇਖੋ ਜੀ, ਨਾਮ ਅਸੀਂ ਤਦੀ ਮੂਹਰੇ ਰੱਖਦੇ, ਨਹੀਂ ਤਾਂ ਵੈਦ ਹੈ ਨਾ ਜਿਹੜੇ।
ਉਹ ਬਈ ਨਾਮ ਦਿਖਾ ਦੀ ਸਾਰੇ ਹਰੇਕ ਤਰ੍ਹਾਂ ਦਾ।
ਹਾਂ, ਇਹਦੇ ਵਿੱਚ ਬਹੁਤ ਘੱਟ ਨਾਮ ਹੋਣਗੇ ਕਿ ਮਤਲਬ ਜਿਹੜੇ ਤੁਹਾਨੂੰ ਬਾਜ਼ਾਰੋਂ ਆ ਜਿਹੜੀਆਂ ਹਾਂਜੀ ਹਾਂਜੀ ਹਾਂਜੀ, ਨਹੀਂ ਬਾਜ਼ਾਰੋਂ ਜਿਹੜੀਆਂ ਉਹ ਵੀ ਜ਼ਰੂਰੀ ਹੁੰਦੀਆਂ ਕਈ ਚੀਜ਼ਾਂ ਹੈ ਨਾ, ਉਹ ਪਰ ਅਸੀਂ ਬਣਾਈ ਦੀਆਂ ਆਪ, ਕਿਉਂਕਿ ਅਸੀਂ ਪਿਓਰਿਟੀ ਨੂੰ ਬਹੁਤ ਧਿਆਨ ਰੱਖੀਦਾ ਆ।
ਕਿਸੇ ਨਾਲ ਮੈਚ
ਤੇ ਬਾਕੀ ਸਾਰੇ ਜ਼ਿਆਦਾਤਰ ਚੂਰਨਾਂ ਦੇ ਯੋਗ ਆ। ਉਹ ਸਾਡੀ ਇੱਕ ਭਸਮ ਪਈ ਆ ਮਧੂ ਅਸ਼ਟਕ, ਤੇ ਉਹ ਤੁਹਾਨੂੰ ਕਿਤੇ ਨਹੀਂ ਬਾਜ਼ਾਰ 'ਚ ਮਿਲਣੀ।
ਓਕੇ, ਕਿਤੇ ਉਹ ਤੁਹਾਡੇ ਫਾਦਰ ਸਾਹਿਬ ਨੇ ਤਿਆਰ ਕੀਤੀ?
ਹਾਂਜੀ, ਉਹ ਭਸਮ ਸਾਡੇ ਫਾਦਰ ਸਾਹਿਬ।
ਉਹ ਜਿਹੜਾ ਫਾਰਮੂਲਾ ਉਹਨਾਂ ਕੋਲ ਹੀ ਸੀ?
ਹਾਂਜੀ ਹਾਂਜੀ।
ਲਓ ਜੀ, ਬਹੁਤ ਘੱਟ ਵੈਦ ਹੋਣਗੇ ਵੀਰੇ, ਬਹੁਤ ਬਹੁਤ ਰੇਅਰ ਹੋਣਗੇ ਜਿਹੜੇ ਆਪ ਤਿਆਰ ਕਰਦੇ।
ਬਿਲਕੁਲ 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 ਬਿਲਕੁਲ।
ਅਜੇ ਤੁਹਾਡੇ ਫਾਦਰ ਸਾਹਿਬ ਨੇ ਤਿਆਰ ਕੀਤੀ। ਆਪਣੇ ਕੋਲੇ ਛੋਟੀ ਤੋਂ ਛੋਟੀ ਲੈ ਕੇ ਵੱਡੀ ਤੱਕ ਹਰੇਕ ਬਿਮਾਰੀ ਦਾ ਇਲਾਜ?
ਹਾਂਜੀ ਹਾਂਜੀ।
ਹਰੇਕ ਤਰ੍ਹਾਂ ਦਾ?
ਹਾਂਜੀ ਹਾਂਜੀ।
ਕੋਈ ਮਰਜ਼ੀ ਬਿਮਾਰੀ ਹੋਵੇ।
ਕੋਈ ਮਰਜ਼ੀ।
ਜਿਵੇਂ ਹੁਣ ਹਾਰਟ ਦੀ ਪ੍ਰੋਬਲਮ ਲੋਕਾਂ ਦੇ ਵਿੱਚ ਜ਼ਿਆਦਾ ਆਉਂਦੀ ਹੈ।
ਹਾਂਜੀ ਹਾਂਜੀ।
ਜਿਵੇਂ ਕਈ ਵਾਰ ਸਟੰਟ ਪਵਾਉਣ ਨੂੰ ਵੀ ਡਾਕਟਰ ਕਹਿੰਦਾ, ਕਿੱਦਾਂ ਕਿੱਦਾਂ ਦੇ ਜੀ, ਤੇ ਉਹਦਾ ਇਲਾਜ ਵੀ ਹੋ ਜਾਂਦਾ?
ਵਾਲ ਲੀਕ ਹੋ ਜਾਂਦੇ ਆ। ਬਿਲਕੁਲ ਹੋ ਜਾਂਦਾ ਜੀ।
ਠੀਕ ਆ।
ਬਸ ਉਹਦੇ ਵਿੱਚ ਉਹ ਵੀ ਮੈਂ ਤੁਹਾਨੂੰ ਦੱਸਾਂ, ਉਹ ਵੀ ਐਸਿਡ ਤੋਂ ਹੀ ਸ਼ੁਰੂ ਹੁੰਦਾ। ਐਸਿਡ ਤਾਂ ਜਿਹੜਾ ਆਯੁਰਵੇਦ ਵਿੱਚ ਹੈ ਨਾ, ਜਿਹੜਾ ਹਾਰਟ ਦਾ ਰੋਗ ਆ ਉਹ ਵਾਤ ਰੋਗ ਆ। ਵਾਤ ਮੈਨੇ ਵਾਯੂ।
ਵਾਯੂ।
ਹਾਂਜੀ, ਜਦੋਂ ਬੰਦੇ ਵਿੱਚ ਵਾਯੂ ਦੀ ਵ੍ਰਿੱਧੀ ਹੁੰਦੀ ਹੈ ਨਾ ਉਦੋਂ ਹੀ ਬਲੌਕੇਜ ਪੈਦਾ ਹੁੰਦੀ ਹੈ।
ਜੀ, ਆਪਾਂ ਇਹ ਗੱਲ ਕਹਿ ਸਕਦੇ ਹਾਂ ਮੇਨ ਮੁੱਦਾ ਆਪਣਾ ਤੇਜ਼ਾਬ ਦਾ ਹੀ ਆ, ਤੇਜ਼ਾਬ ਤੋਂ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ।
ਜੇ ਸਾਡਾ ਪੇਟ ਸਹੀ ਰਹੂਗਾ ਨਾ, ਤਾਂ ਫਿਰ ਅਸੀਂ ਹਾਰਟ ਦਾ ਇਲਾਜ ਹੀ ਕਿਉਂ ਕਰਾਉਣਾ, ਬਿਮਾਰੀ ਨਹੀਂ ਕੋਈ ਹੋਣੀ ਹੈਗੀ।
ਓਕੇ, ਲਓ ਜੀ, ਇਹ ਚੀਜ਼ਾਂ ਨੋਟ ਕਰ ਲਓ ਵੀ ਤੁਸੀਂ ਸ਼ੁਰੂ ਹੀ ਮੰਨ ਕੇ ਚਲੋ ਜੜ ਫੜੀ ਹੋਈ ਹੈ।
ਜੜ ਫੜੀ ਹੈ, ਜੜ ਦਾ ਇਲਾਜ ਕਰਾਂਗੇ ਨਾ ਫੇਰ ਹੀ ਬੰਦਾ ਠੀਕ ਹੋਊਗਾ, ਉਦਾਂ ਨਹੀਂ ਹੋ ਸਕਦਾ।
ਜੜ ਫੜੀ। ਜੀ,
ਕੱਲੇ ਸਿੰਪਟਮ ਅਸੀਂ ਠੀਕ ਕਰੀ ਜਾਵਾਂ, ਕਿਸੇ ਦਾ ਸਿਰ ਦੁਖਦਾ, ਕਾਰਨ ਫੜੀ ਦਾ ਨਾ ਕਿਉਂ ਦੁਖਣ ਲੱਗਿਆ ਉਹਦਾ ਸਿਰ, ਉਹਨੂੰ ਠੀਕ ਕਰਨਾ, ਆਪਣੇ ਆਪ ਸਿਰ ਹਟ ਜਾਣਾ।
ਓਕੇ, ਤੇ ਕਿੱਥੋਂ ਕਿੱਥੋਂ ਲੋਕ ਆਉਂਦੇ ਆਪਣੇ ਕੋਲ?
ਕਿਡਨੀ ਵਾਲੇ ਤਾਂ ਰਾਜਸਥਾਨ ਤੋਂ ਆਉਂਦੇ ਆ, ਮਤਲਬ ਆਲ ਓਵਰ ਪੰਜਾਬ ਤਾਂ ਆਉਂਦੇ ਹੀ ਆ। ਪੇਟ ਦੀ ਸਮੱਸਿਆ ਵਾਲੇ ਤਾਂ ਪੀਜੀਆਈ ਘੁੰਮ ਕੇ ਹਿਮਾਚਲ ਤੋਂ ਆਉਂਦੇ ਆ। ਹਰ ਇੱਕ ਜਗ੍ਹਾ ਤੋਂ ਲਗਭਗ ਆਉਂਦੇ ਹੀ ਆ ਮਰੀਜ਼।
ਲੋਕ ਆਉਂਦੇ ਹੀ ਰਹਿੰਦੇ, ਹਰੇਕ ਤਰ੍ਹਾਂ, ਹਰੇਕ ਜ਼ਿਲ੍ਹੇ ਤੋਂ, ਹਰੇਕ ਪੰਜਾਬ ਦੇ ਹਰੇਕ ਪਿੰਡ ਤੋਂ, ਹੋਰ ਵੀ ਰਾਜਾਂ ਤੋਂ ਹਨਾ, ਪੂਰੀ ਇੰਡੀਆ ਤੋਂ ਆਪਾਂ ਕਹਿ ਸਕਦੇ।
ਆਉਂਦੇ ਰਹਿੰਦੇ ਆ ਹਾਂਜੀ ਹਾਂਜੀ ਹਾਂਜੀ, ਦਿੱਲੀ ਤੋਂ ਆਉਂਦੇ ਆ।
ਜੀ।
ਹਾਂਜੀ।
ਤੇ ਜਿਹੜੇ ਲੋਕਾਂ ਨੂੰ ਕਿਡਨੀ ਦੀ ਪ੍ਰੋਬਲਮ ਸੀ, ਹੁਣ ਉਹ ਹਟ ਗਈ ਜਿਵੇਂ ਡਾਇਲਿਸਿਸ?
ਬਿਲਕੁਲ ਬਿਲਕੁਲ।
ਜਿਹੜੇ ਕਰਾਉਂਦੇ ਸੀਗੇ।
ਬਿਲਕੁਲ, ਮੈਂ ਤੁਹਾਨੂੰ ਹੁਣੇ ਹਲੇ ਫੋਨ ਤੇ ਦਿਖਾ ਕੇ ਹਟਿਆ ਸੀ।
ਓਕੇ।
ਹਾਂ, ਪੇਸ਼ੈਂਟ ਕਿਡਨੀ ਵਾਲੇ ਤਾਂ ਬਹੁਤ ਆਉਂਦੇ ਆ ਨਾ ਬਿਲਕੁਲ ਬਿਲਕੁਲ।
ਜਿਹੜਾ ਹੁਣ ਤੁਸੀਂ ਮੈਨੂੰ ਦਿਖਾਇਆ। ਤੇ ਬਈ ਲੋਕ ਬਾਅਦ 'ਚ ਰਿਪੋਰਟਾਂ ਭੇਜ ਦਿੰਦੇ ਆ ਵੀ ਆਹ ਸਾਡਾ ਠੀਕ ਹੋ।
ਹਾਂਜੀ ਹਾਂਜੀ ਹਾਂਜੀ।
ਲਓ ਜੀ।
ਇੱਥੇ ਤੱਕ ਕਿ ਬੰਦਿਆਂ ਨੂੰ ਐਚ I we positive ਹੁੰਦੀ ਆ, ਕਾਲਾ ਪੀਲੀਆ ਵੀ ਹੁੰਦਾ, ਤਾਂ ਵੀ ਕਿਡਨੀਆਂ ਵੀ ਖਰਾਬ ਹੁੰਦੀਆਂ, ਕ੍ਰੇਟਾਈਨ ਦਸ ਤੇ ਹੀ ਪਹੁੰਚਿਆ ਹੁੰਦਾ।
ਓਕੇ।
ਹਾਂਜੀ।
ਤੇ ਉਹਦੀ ਦਾਵਾ ਰੱਖਦੇ ਹੋ ਵੀ ਠੀਕ ਕਰਨਾ?
ਆਪਾਂ ਕੋਸ਼ਿਸ਼ ਕਰੀਦੀ ਹੈ, ਹੋ ਜਾਂਦਾ ਜੀ ਬੰਦਾ ਠੀਕ।
ਹੋ ਜਾਂਦਾ ਵੀ ਹਜੇ ਤੱਕ ਕਿਰਪਾ ਇੰਨੀ ਕੁ ਹੈਗੀ।
ਕਿਰਪਾ ਹੈਗੀ ਆ, ਕਿਰਪਾ ਹੈਗੀ ਆ।
ਤੇ ਕਿਸੇ ਵੀ ਤਰ੍ਹਾਂ ਦੀ ਆਪਾਂ ਮੋਟੀਆਂ ਮੋਟੀਆਂ ਬਿਮਾਰੀਆਂ ਗਿਣਾ ਦਈਏ ਵੀ ਜਿਹਦਾ ਜਿਹਦਾ ਆਪਾਂ ਇਲਾਜ ਕਰਦੇ?
ਹਾਂਜੀ।
ਜੀ।
ਜਿਹੜੇ ਵੀ ਆਪਣੇ ਪਿੱਤ ਰੋਗ ਹੋ ਗਏ, ਜਿੰਨੇ ਵੀ ਹੋ ਗਏ ਜਿਹੜੇ ਪਿੱਤ ਵ੍ਰਿੱਧੀ ਹੁੰਦੀ ਹੈ ਜਿਹੜੇ, ਜਿੱਦਾਂ ਆਪਣਾ ਜਿਗਰ ਦਾ ਹੋ ਗਿਆ ਜਿਹਨੂੰ ਅਸੀਂ ਲਿਵਰ ਕਹਿ ਦਿੰਦੇ ਆ, ਹੈਪਾਟਾਈਟਸ ਕਾਲਾ ਪੀਲੀਆ ਹੋ ਗਿਆ ਤੇ ਜੋੜਾਂ ਦਾ ਦਰਦ ਹੋ ਗਿਆ, ਗਠੀਆ ਹੋ ਗਿਆ ਆਰ ਏ ਫੈਕਟਰ ਜਿਹਨੂੰ ਅਸੀਂ ਪੋਜ਼ਿਟਿਵ ਕਹਿ ਦਿੰਦੇ ਆ, ਗੈਸਟ੍ਰਾਈਟਸ ਹੋ ਗਿਆ ਕਿਡਨੀ ਦੇ ਹੋ ਗਏ, ਕਿਡਨੀ ਦੀ ਪ੍ਰੋਬਲਮ ਹੋ ਗਈ ਕਿਸੇ ਦੇ ਆਪਣਾ ਗਦੂਦਾਂ ਆ ਹਰਨੀਆਂ ਤੱਕ ਦਾ ਅਸੀਂ ਇਲਾਜ ਕਰ ਦਿੰਦੇ ਆ, ਤੇ ਹਰਨੀਆਂ ਵਾਲੇ ਬੰਦੇ ਨੂੰ ਦੋ ਦਿਨਾਂ ਵਿੱਚ ਫਰਕ ਪਊਗਾ।
ਜੀ, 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 ਦੋ ਦਿਨਾਂ ਦੇ ਵਿੱਚ?
ਦੋ ਦਿਨਾਂ ਵਿੱਚ।
ਦੋ ਦਿਨਾਂ ਦੇ ਵਿੱਚ ਫਰਕ ਪੈ ਜਾਊਗਾ ਬਈ ਹਰਨੀਆਂ ਵਾਲੇ ਬੰਦੇ ਨੂੰ। ਤੇ ਹੋਰ ਜਿਵੇਂ ਹਾਰਟ ਦੀ ਬਿਮਾਰੀ ਹੋ ਗਈ?
ਹਾਰਟ ਦੀ ਬਿਮਾਰੀ ਹੋ ਗਈ, ਹਾਰਟ ਦੀ ਬਿਮਾਰੀ ਇਦਾਂ ਹੈ ਜੀ, ਜੇ ਬੰਦਾ ਸਾਡੇ ਹਿਸਾਬ ਨਾਲ ਦਵਾਈ ਖਾਵੇ, ਕਿਉਂਕਿ ਦਵਾਈਆਂ ਵੀ ਕੁਝ ਕਿਸਮਾਂ ਦੀਆਂ ਹੁੰਦੀਆਂ, ਕੁਝ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ, ਅਸੀਂ ਪੇਸ਼ੈਂਟ ਨੂੰ ਪਹਿਲਾਂ ਹੀ ਕਹਿ ਦਈਦਾ, ਜਿਨ੍ਹਾਂ ਦੇ ਸਵਰਨ ਦੇ ਯੋਗ ਹੁੰਦੇ ਆ, ਠੀਕ ਹੈ ਨਾ।
ਕਿੰਨੇ ਟਾਈਮ ਦੇ ਵਿੱਚ ਫਰਕ ਪੈ ਜਾਂਦਾ? ਜੀ ਜੀ ਜੀ।
ਅਤੇ ਉੱਦਾਂ ਤੁਸੀਂ ਚੱਲ ਕੇ ਚਲੋ, ਪੰਜ ਛੇ ਦਿਨਾਂ ਵਿੱਚ ਨਾ ਬੰਦਾ ਅਸੀਂ ਤੁਰਨ ਲਾ ਦਈਦਾ, ਉਹਨੂੰ ਸਾਹ ਨਹੀਂ ਚੜੂਗਾ।
ਪੰਜ ਸਾਹ ਨਹੀਂ ਚੜੂਗਾ।
ਹਾਂ
ਜਿਵੇਂ ਡਾਕਟਰ ਕਹਿੰਦੇ ਵੀ ਪੌੜੀਆਂ ਚੜ੍ਹਦਾ ਬੰਦਾ ਚੜ੍ਹ ਨਹੀਂ ਸਕਦਾ, ਵੀ ਪੌੜੀਆਂ ਚੜ੍ਹਦੇ ਸਾਹ ਚੜ੍ਹਦਾ, ਉਹ ਵੀ ਬੰਦਾ ਪੌੜੀਆਂ ਚੜ੍ਹਨ ਲੱਗ ਜੂ।
ਹੂੰ ਹੂੰ ਹਾਂ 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 ਪੌੜੀਆਂ ਚੜ੍ਹਨ ਲੱਗ ਪਊਗਾ।
ਕੋਈ ਮੰਨ ਕੇ ਚਲੋ ਚੜ੍ਹਾਈ ਚੜ੍ਹਨ ਦਾ ਕੰਮ ਆ ਜਾਂ ਕਿਸੇ ਵੀ ਤਰ੍ਹਾਂ ਦਾ, ਹਫ਼ਤੇ ਦੇ ਵਿੱਚ ਬੰਦਾ ਕਰਨ ਲੱਗ ਜੂ।
ਹੂੰ ਹੂੰ ਹਫ਼ਤੇ ਦੇ ਵਿੱਚ, ਹਫ਼ਤੇ ਦੇ ਵਿੱਚ।
ਲਓ ਜੀ, ਤੇ ਇਦੂੰ ਵਧੀਆ ਥਾਂ ਕੋਈ ਹੋਰ ਹੋਣੀ ਨਹੀਂ ਤੁਹਾਡੀਆਂ ਬਿਮਾਰੀਆਂ ਵਾਸਤੇ। ਹੁਣ ਐਂ ਤਾਂ ਨਹੀਂ ਹੈਗਾ ਵੀਰੇ ਜਿਵੇਂ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਏ ਲਈ ਜਾਂਦੇ ਆ, ਐਂ ਜਮਾਂ ਜਾਇਜ਼ ਰੇਟ ਆ।
ਨਹੀਂ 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 ਜੀ, ਸਾਡੇ ਕੋਲ ਕੰਮ ਬਿਲਕੁਲ ਜਾਇਜ਼ ਰੇਟ ਹੈ ਜੀ, ਜਾਇਜ਼ ਰੇਟ ਹੈ। ਦੂਜਾ ਇਹ ਆ ਕਿ ਵੱਡੇ ਵੱਡੇ ਹਸਪਤਾਲਾਂ ਵਿੱਚ ਅਕਸਰ ਹੁੰਦਾ ਕੀ ਆ, ਬੰਦਾ ਜਾਂਦਾ ਆ, ਬਹੁਤ ਘੱਟ ਬੰਦੇ ਜਿਹੜੇ ਮੁੜ ਕੇ ਆਉਂਦੇ ਆ, ਠੀਕ ਹੈ ਨਾ।
ਜੀ ਜੀ
ਸਾਡੇ ਕੋਲ ਬੰਦਾ ਠੀਕ ਹੋ ਕੇ ਹੀ ਜਾਂਦਾ, ਅਤੇ ਪਰ ਆਪਾਂ ਰੇਟ ਉੱਦਾਂ ਦਾ ਨਹੀਂ ਰੱਖਿਆ।
ਜੀ। ਓਕੇ, ਰੇਟ ਫਿਰ
ਹਾਂਜੀ ਹਾਂਜੀ। ਅਤੇ ਦੂਜਾ ਮੇਨ ਆ ਸਾਡੀ ਜਿਹੜੀ ਦਵਾਈਆਂ ਆਪ ਤਿਆਰ ਕਰਨ ਦਾ ਜਿਹੜਾ ਕਾਰਨ ਹੀ ਇਹ ਆ ਕਿ ਪਿਓਰਿਟੀ ਨੂੰ ਅਸੀਂ ਮੱਦੇਨਜ਼ਰ ਰੱਖਦੇ ਹਾਂ।
ਜੀ ਕੋਈ ਸਾਈਡ ਇਫੈਕਟ ਨਹੀਂ।
ਹਾਂ, ਕੋਈ ਸਾਈਡ ਇਫੈਕਟ ਨਹੀਂ। ਦੇਖੋ, ਮੈਂ ਇੱਕ ਸਾਰੇ ਡਾਕਟਰ ਕਹਿੰਦੇ ਆ ਜੀ ਕਿ ਆਯੁਰਵੈਦਿਕ ਦਵਾਈਆਂ ਦਾ ਸਾਈਡ ਇਫੈਕਟ ਨਹੀਂ ਹੁੰਦਾ, ਮੰਨ ਲਿਆ ਨਹੀਂ ਹੁੰਦਾ।
ਜੀ ਜੀ ਜੀ।
ਹੁਣ ਤੁਸੀਂ ਸਮਝ ਲਓ ਜ਼ਹਿਰ ਹੈ, ਸਮਝ ਲਓ ਉਹਦਾ ਕੋਈ ਸਾਈਡ ਇਫੈਕਟ ਨਹੀਂ ਆ, ਉਹਨੂੰ ਤੁਸੀਂ ਪੀ ਲਿਆ, ਉਹਨੇ ਆਪਣਾ ਅਸਰ ਤਾਂ ਦੇਣਾ ਨਾ, ਇਫੈਕਟ ਤਾਂ ਹੈਗਾ ਨਾ।
ਹੂੰ ਜੀ। ਹੂੰ ਦੇਣਾ ਇਫੈਕਟ ਹੈਗਾ
ਅਤੇ ਜੇ ਅਸੀਂ ਕਿਸੇ ਨੂੰ ਗਲਤ ਦਵਾਈ ਆਯੁਰਵੇਦ ਹੀ ਦੇ ਦਿੱਤੀ ਆ, ਉਹਨਾਂ ਵੀ ਬੰਦਾ ਬਿਮਾਰ ਹੋ ਸਕਦਾ।
ਜੀ। ਓਕੇ
ਹਾਂ, ਇਫੈਕਟ ਤਾਂ ਆਪਣਾ ਉਹਨੇ ਦੇਣਾ ਹੈ ਨਾ।
ਜੀ ਜੀ ਜੀ।
ਹਾਂ ਇਹ ਹਾਂ ਹਾਂ ਸਾਈਡ ਇਫੈਕਟ ਜ਼ਿਆਦਾਤਰ ਦਵਾਈਆਂ 'ਤੇ ਨਹੀਂ ਹੈਗੇ ਆ ਸਾਈਡ ਇਫੈਕਟ, ਪਰ ਆਪਾਂ ਜੇ ਗਲਤ ਦਵਾਈ ਕਿਸੇ ਮਰੀਜ਼ ਨੂੰ ਦੇ ਦਿੱਤੀ ਆ ਤਾਂ ਉਹ ਬਿਮਾਰ ਹੋ ਸਕਦਾ।
ਇਫੈਕਟ ਦੇਣਾ ਵਾ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਲਓ, ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਨੂੰ ਪ੍ਰੋਬਲਮ ਆ ਤਾਂ ਤੁਸੀਂ ਘਰੇ ਪਏ ਹੋ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਜਾ ਕੇ ਥੱਕ ਚੁੱਕੇ ਹੋ, ਤਾਂ ਤੁਸੀਂ ਬਾਈ ਉਹਨਾਂ ਦੇ ਕੋਲ ਇੱਕ ਗੇੜਾ ਮਾਰ ਲਿਓ।
ਹੂੰ ਹਾਂਜੀ,
ਮੇਰੇ ਖਿਆਲ ਨਾਲ ਫੋਨ ਤੇ ਹੀ ਗੱਲ ਕਰ ਲਏ ਬੰਦਾ ਘੇਰਾਂ ਦਾ ਨਾ, ਕੇਰਾਂ ਆ ਕੇ ਦਿਖਾਉਣਾ ਪਊਗਾ ਜੇ ਕੋਈ ਪ੍ਰੋਬਲਮ ਆ।
ਬਿਲਕੁਲ ਬਿਲਕੁਲ ਬਿਲਕੁਲ। ਜੇ ਤਾਂ ਨੇੜੇ ਆ, ਆ ਸਕਦੇ ਆ ਤੇ ਆ ਜਾਣ, ਅਤੇ ਨਹੀਂ ਤਾਂ ਫੋਨ 'ਤੇ ਸਾਨੂੰ ਸਾਰੀ ਰਿਪੋਰਟਾਂ ਪਾ ਦੇਣ, ਜੋ ਜੋ ਅਸੀਂ ਪੁੱਛਦੇ ਹਾਂ ਉਹ ਦੱਸ ਦੇਣ।
ਜੀ ਜੀ ਜੀ। ਤੇ ਦਵਾਈ ਵਗੈਰਾ ਡਿਲੀਵਰ ਕਰ ਦੋਗੇ?
ਹਾਂਜੀ ਹਾਂ ਹਾਂ ਡਿਲੀਵਰ ਕਰ ਦਿੰਦੇ ਬਾਹਰ ਤੱਕ, ਇੱਦਾਂ ਹੀ ਕਰੀਦੀਆਂ ਹੁੰਦੀਆਂ।
ਲਓ ਜੀ, ਤੁਹਾਡੇ ਘਰੇ ਦਵਾਈ ਪਹੁੰਚ ਜੂਗੀ। ਤਾਂ ਹੁਣ ਤੁਸੀਂ ਦੇਰ ਨਾ ਕਰੋ, ਫੋਨ ਲਾਓ। ਫੋਨ ਨੰਬਰ ਆਪਾਂ ਵੀਰੇ ਉਹਨਾਂ ਦੇ ਉੱਤੇ ਦੇਤਾ, ਸੋ ਸੰਪਰਕ ਕਰ ਲਓ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈ, ਸੰਪਰਕ ਕਰ ਲਓ। ਸੋ ਆਪਾਂ ਲੋਕੇਸ਼ਨ ਵੀਰੇ ਦੱਸ ਦਈਏ ਵੀ ਕਿੱਥੇ ਲੋਕੇਸ਼ਨ ਪੈਂਦੀ ਹੁਸ਼ਿਆਰਪੁਰ।
ਇਹ ਹੈਗਾ ਜੀ ਦਸ਼ਮੇਸ਼ ਨਗਰ, ਡਗਾਣਾ ਰੋਡ, ਗਲੀ ਨੰਬਰ ਅੱਠ, ਇੱਥੇ ਨੇੜੇ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਉਹਦੇ ਨੇੜੇ ਗਲੀ ਨੰਬਰ ਅੱਠ, ਚਰਕ ਆਯੁਰਵੇਦ ਭਵਨ, ਹੁਸ਼ਿਆਰਪੁਰ।
ਜੀ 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 ਜੀ। ਚਰਕ ਆਯੁਰਵੇਦ ਭਵਨ ਹੁਸ਼ਿਆਰਪੁਰ। ਪੈਂਤੀ ਸਾਲ ਦਾ ਤਜਰਬਾ ਇਹਨਾਂ ਦਾ, ਪੈਂਤੀ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਆ ਆਯੁਰਵੇਦ ਦਾ ਨਾ। ਤੇ ਇਹ ਸਾਰੀਆਂ ਆਯੁਰਵੈਦਿਕ ਦਵਾਈਆਂ ਜਿਹੜੀਆਂ ਇਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ, ਸੋ ਇਹ ਤੁਹਾਨੂੰ ਠੀਕ ਕਰਨਗੀਆਂ।
ਬਿਲਕੁਲ। ਹੂੰ
ਉਹ ਵੀ ਮੰਨ ਕੇ ਚੱਲੋ ਵੀ ਇਸ ਹਿਸਾਬ ਨਾਲ ਠੀਕ ਕਰਨਗੇ, ਬਾਅਦ ਚੋਂ ਤੁਹਾਨੂੰ ਛੇਤੀ ਪ੍ਰੋਬਲਮ ਹੁੰਦੀ ਨਹੀਂ, ਹਨਾ।
ਨਹੀਂ ਹੁੰਦੀ।
ਲਓ ਜੀ।
ਦੇਖੋ, ਅਸੀਂ ਇੱਕ ਵਾਰ ਬੰਦੇ ਨੂੰ ਠੀਕ ਕਰਕੇ ਨਾ ਮੁੜ ਕੇ ਉਹਨੂੰ ਜੀਣ ਦਾ ਤਰੀਕਾ, ਲਾਈਫ ਸਟਾਈਲ, ਕਿਉਂਕਿ ਡਾਕਟਰ ਨੂੰ ਇਕੱਲਾ ਡਾਕਟਰ ਬਣ ਕੇ ਨਹੀਂ ਸਰਦਾ, ਡਾਈਟੀਸ਼ੀਅਨ ਵੀ ਨਾਲ ਬਣਨਾ ਪੈਂਦਾ ਆ।
ਜੀ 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 ਜੀ
ਉਹਨੂੰ ਜੀਣ ਦਾ ਲਾਈਫ ਸਟਾਈਲ ਵੀ ਦੱਸਾਂਗੇ, ਅਗਾਂਹ ਤੋਂ ਬਿਮਾਰ ਨਾ ਹੋਵੇ, ਕਿਉਂਕਿ ਜਦੋਂ ਬੰਦਾ ਜੰਮਦਾ ਆ ਉਹਨੂੰ ਕੋਈ ਬਿਮਾਰੀ ਤਾਂ ਨਹੀਂ ਹੁੰਦੀ ਨਾ, ਬਾਅਦ 'ਚ ਹੀ ਹੁੰਦੀ ਨਾ ਬਿਮਾਰੀ।
ਜੀ। ਨਹੀਂ ਹੁੰਦੀ, ਬਾਅਦ ਚ ਹੁੰਦੀ ਹੈ
ਅਸੀਂ ਇੱਕ ਵਾਰ ਠੀਕ ਕਰ ਦੇਣਾ, ਜੀਣ ਦਾ ਤਰੀਕਾ ਦੱਸਣਾ, ਮੁੜ ਕੇ ਫਿਰ ਬੰਦਾ ਬਿਮਾਰ ਨਹੀਂ ਹੋਊਗਾ ਸਾਡੇ ਰਸਤੇ ਤੋਂ।
ਜੀ, ਮੁੜ ਕੇ ਬਿਮਾਰ ਨਹੀਂ ਹੁੰਦਾ। ਲਓ ਜੀ।
ਅਤੇ ਦੂਜੀ ਗੱਲ ਜੀ, ਇੱਕ ਲਕੋਰੀਏ ਦੀ ਪ੍ਰੋਬਲਮ ਬਹੁਤ ਆਉਂਦੀ ਆ, P C O D, P C O S, ਇਹ ਲੇਡੀਜ਼ ਨੂੰ ਪ੍ਰੋਬਲਮ ਬਹੁਤ ਆਉਂਦੀ ਆ, ਉਹਦਾ ਇਲਾਜ ਅਸੀਂ ਪੂਰਾ ਕਰਦੇ।
ਅੱਛਾ ਜੀ, ਓਕੇ
ਦੂਜਾ ਜਿਹੜਾ ਗੁਪਤ ਰੋਗਾਂ ਦਾ ਇਲਾਜ, ਕਿਉਂਕਿ ਉਹਦਾ ਮੈਂ ਜ਼ਿਆਦਾ ਤਾਂ ਨਹੀਂ ਦੱਸਦਾ ਕਿ ਮਾਰਕੀਟ ਵਿੱਚ ਬਹੁਤ ਅਫਵਾਹਾਂ ਫੈਲੀਆਂ ਆ, ਤੇ ਇਸ ਕਰਕੇ ਹਨਾ ਉਹਦਾ ਇਲਾਜ ਵੀ ਅਸੀਂ ਕਰੀਦਾ। ਤੇ ਪੱਥਰੀ ਦੀ ਦਵਾਈ ਆ, ਪਿੱਤੇ ਦੀ ਪੱਥਰੀ ਦੀ, ਉਹ ਅਸੀਂ ਫ੍ਰੀ ਦੇਈਦੀ।
ਓਕੇ, ਕੋਈ ਬਿਮਾਰੀ ਇਹੋ ਜਿਹੀ ਹੈ ਨਹੀਂ ਜਿਹਦਾ ਇਲਾਜ ਨਹੀਂ ਕਰਦਾ।
ਹਾਂਜੀ।
ਹਰੇਕ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਤੁਹਾਡਾ ਇੱਥੇ ਹੀ ਹੋਣਾ ਬਾਈ। ਸੋ ਲੋਕੇਸ਼ਨ ਆਪਾਂ ਬੋਲਤੀ ਆ, ਬਾਕੀ ਹੋਰ ਜਾਣਕਾਰੀ ਲਈ ਵੀਰੇ ਉਹਨਾਂ ਤੋਂ ਨੰਬਰ ਲੈਣੇ ਨੇ। ਮਾੜਾ ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, nine four one seven four five eight four six two.
ਲਓ, ਇਹ ਨੰਬਰ ਤੇ ਸੰਪਰਕ ਕਰ ਲਿਓ। ਸੋ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰੋ ਵੀ ਹਰੇਕ ਬੰਦੇ ਤੱਕ ਇਹ ਵੀਡੀਓ ਪਹੁੰਚ ਜੇ, ਕਿਉਂਕਿ ਇਹ ਉਹਨਾਂ ਬੰਦਿਆਂ ਵਾਸਤੇ ਇਹ ਵੀਡੀਓ ਵਰਦਾਨ ਹੋ ਸਕਦੀ ਹੈ ਜਿਹੜੇ ਬੰਦੇ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਆ। ਸੋ ਸ਼ੇਅਰ ਕਰਿਓ। ਧੰਨਵਾਦ ਵੀਰੇ, ਬਹੁਤ ਚੰਗਾ ਲੱਗਿਆ ਮਿਲ ਕੇ ਤੁਹਾਡੇ ਨਾਲ। Thank you.
ਠੀਕ ਹੈ, ਠੀਕ।